Hello, welcome to my channel Life with Munna. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਨਵਾਂ ਦਿਨ, ਨਵਾਂ ਬਲੌਗ। ਦਿਨ ਬਹੁਤ ਸੋਹਣਾ ਆ ਬਾਹਰ ਅੱਜ। ਸੋ ਅੱਜ ਅਸੀਂ ਬ੍ਰੇਕਫਾਸਟ ਦਾ ਟਾਈਮ ਹੋ ਗਿਆ ਹੈ ਸਾਡਾ। ਸੋ ਅੱਜ ਅਸੀਂ ਆਪਣੇ ਘਰ ਭਾਜੀ ਨੂੰ ਇਨਵਾਈਟ ਕੀਤਾ ਆ। ਸਾਡੇ ਬਹੁਤ ਰਿਸਪੈਕਟਡ ਭਾਜੀ ਆ, ਉਹਨਾਂ ਨੂੰ ਅਸੀਂ ਅੱਜ ਇਨਵਾਈਟ ਕੀਤਾ ਆ। ਸੋ ਸਾਢੇ ਕੁ ਦਸ ਵਜੇ ਉਹ ਆਉਗੇ। ਅਸੀਂ ਸਾਰੇ ਰਲ ਕੇ ਬ੍ਰੇਕਫਾਸਟ ਪਹਿਲਾਂ ਕਰਾਂਗੇ, ਉਸ ਤੋਂ ਬਾਅਦ ਅਸੀਂ ਕੁਛ ਹੋਰ ਕਰਾਂਗੇ। ਸੋ ਕਾਫੀ ਟਾਈਮ ਬਾਅਦ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ, ਆਲਮੋਸਟ ਸਾਲ ਹੀ ਹੋ ਗਿਆ। ਸੋ ਸਾਲ ਬਾਅਦ ਅਸੀਂ ਕਿਹਾ, ਭਾਜੀ ਅਸੀਂ ਸਾਡੀ ਅੱਜ ਛੁੱਟੀ ਆ, ਸੋ ਸਾਰੀ ਫੈਮਿਲੀ ਦੀ ਡੇ ਆਫ ਆ, ਤੁਸੀਂ ਆਓ, ਨਾਲੇ ਅਸੀਂ ਬ੍ਰੇਕਫਾਸਟ ਕਰਦੇ ਹਾਂ, ਸੋ ਨਾਲੇ ਗੱਪ ਗੱਲਾਂ ਬਾਤਾਂ ਮਾਰਾਂਗੇ। ਸੋ ਬਹੁਤ ਰਿਸਪੈਕਟਡ ਮੈਨ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਸਾਨੂੰ ਬਹੁਤ ਸ਼ਾਂਤੀ ਆਉਂਦੀ ਆ, ਗੱਲਬਾਤ ਕਰਦੇ ਹਾਂ। ਘਰ ਦੇ ਵਿੱਚ ਜਦੋਂ ਕੋਈ ਸਿਆਣਾ ਬੰਦਾ ਆਉਂਦਾ ਆ, ਸੋ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਉਹ ਗੱਲਾਂ ਕਰਦੇ ਆ। ਸੋ ਬ੍ਰੇਕਫਾਸਟ ਉਹਨਾਂ ਦਾ ਮੈਂ ਆਲਮੋਸਟ ਰੈਡੀ ਕਰ ਦਿੱਤਾ ਆ। ਸੋ ਡਾਈਨਿੰਗ ਟੇਬਲ 'ਤੇ ਲੱਗ ਚੁੱਕਾ ਹੈ। ਸੋ ਤੁਹਾਨੂੰ ਮੈਂ ਬ੍ਰੇਕਫਾਸਟ ਦਿਖਾਊਂਗੀ ਕਿਸ ਤਰੀਕੇ ਦਾ ਅੱਜ ਮੈਂ ਬ੍ਰੇਕਫਾਸਟ ਆਪਣੇ ਵਾਸਤੇ ਬਣਾਇਆ, ਆਪਣੀ ਫੈਮਿਲੀ ਵਾਸਤੇ। ਸੋ ਮੈਂ ਬਹੁਤ ਜਦੋਂ ਘਰ ਵਿੱਚ ਮੇਰੇ ਕਿਸੇ ਵੀ ਮਹਿਮਾਨ ਨੂੰ ਮੈਂ ਬੁਲਾਉਂਦੀ ਹਾਂ, ਸੋ ਮੈਂ ਬਹੁਤ ਪਿਆਰ ਦੇ ਨਾਲ, ਬਹੁਤ ਸ਼ੌਕ ਦੇ ਨਾਲ, ਚਾਅ ਦੇ ਨਾਲ ਬ੍ਰੇਕਫਾਸਟ ਜਾਂ ਡਿਨਰ ਜਾਂ ਲੰਚ ਰੈਡੀ ਕਰਦੀ ਹਾਂ। ਮੈਨੂੰ ਚਾਅ ਬਹੁਤ ਹੁੰਦਾ ਆ ਕਿ ਮੇਰੇ ਘਰ ਮੈਂ ਆਪਣੀ ਇੱਕ ਐਸੇ ਇਨਸਾਨ ਨੂੰ ਬੁਲਾਇਆ ਆ। ਸੋ ਮੇਰੇ ਜਿੰਨੀਆਂ ਮੇਰੇ ਮਨ ਦੀਆਂ ਭਾਵਨਾਵਾਂ, ਖੁਸ਼ੀਆਂ ਹੁੰਦੀਆਂ, ਮੈਂ ਉਸ ਖਾਣੇ ਵਿੱਚ ਬਣਾ ਕੇ ਪੇਸ਼ ਕਰ ਦਿੰਦੀ ਹਾਂ। ਸੋ ਇਹੀ ਹੋਣਾ ਜ਼ਰੂਰੀ ਆ। ਸੋ ਮੈਂ ਹੁਣ ਭਾਜੀ ਹੁਣਾਂ ਨੇ ਆ ਜਾਣਾ ਸਾਢੇ ਦਸ ਵਜੇ। ਸੋ ਅਸੀਂ ਸਾਰੇ ਰਲ ਕੇ ਬ੍ਰੇਕਫਾਸਟ ਕਰਾਂਗੇ। ਸੋ ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲੂੰਗੀ। Thank you.
ਜਿਸ ਬੰਦੇ ਨੇ ਕੰਮ ਕਰਨਾ ਇੰਡੀਆ ਨੂੰ ਕੰਮ ਪਰ ਨਹੀਂ ਕਰਨਾ, ਉਹ ਇੱਥੇ ਵੀ ਇੱਦਾਂ ਤੁਰੇ ਫਿਰਦੇ ਸੜਕਾਂ ਤੇ।
ਇੱਦਾਂ ਹੀ ਆ।
ਹੁਣ ਮੇਰੇ ਅਮ, ਪਾਪੇ ਤਾਏ ਦਾ ਪੋਤਾ ਹੈ ਜਿਹੜਾ ਸਾਡੀ ਨੂੰਹ ਦਾ,
ਅੱਛਾ।
ਉਹਦੇ ਨਿਆਣੇ ਇੱਥੇ ਦੋ ਆ। ਰੋਜ਼ ਮੁੰਡੇ ਨੂੰ ਫੋਨ ਕਰਦਾ ਅਮ, ਵੀ ਤੂੰ ਚਾਰ ਸਾਲ ਲਾ ਲਏ ਆ ਇੱਕ ਤਿੰਨ ਚਾਰ ਲੱਖ ਦਾ ਲੋਨ ਆ।
ਹਾਂ।
ਅੱਜ ਮੈਂ ਆਪਣਾ ਚੁੱਲ੍ਹਾ ਚੌਂਕਾ ਜਿਹੜਾ ਆ, ਮੈਂ ਆਪਣੇ ਸੈਂਡਕ ਦੇ ਉੱਤੇ ਲੈ ਕੇ ਆਂਦਾ ਆ। ਸੋ ਜਿਹੜਾ ਦੋ ਤਿੰਨ ਦਿਨ ਪਹਿਲਾਂ ਸਾਗ ਬਣਾਇਆ ਸੀ, ਉਸ ਸਾਗ ਨੂੰ ਦੁਬਾਰਾ ਤੜਕਾ ਲਾਇਆ। ਸੋ ਤੁਹਾਨੂੰ ਵੀ ਪਤਾ ਆ, ਜਦੋਂ ਸਾਗ ਨੂੰ ਦੁਬਾਰਾ ਤੜਕਾ ਲੱਗਦਾ ਆ ਤੇ ਫਿਰ ਉਹਦਾ ਸਵਾਦ ਕਿੰਨਾ ਡਿਫਰੈਂਟ ਹੁੰਦਾ ਆ। ਸੋ ਹੁਣ ਮੈਂ ਅੱਜ ਰੋਟੀ ਬਣਾਉਂਗੀ ਇੱਥੇ ਕਣਕ ਦੀ, ਮੱਕੀ ਦੀ ਰੋਟੀ ਨਹੀਂ ਮੈਂ ਬਣਾਉਂਗੀ, ਅੱਜ ਕਣਕ ਦੀ ਰੋਟੀ ਬਣਾਉਂਗੀ। ਅੱਜ ਮੇਰਾ ਜਿਹੜਾ ਬਲੌਗ ਆ, ਇਹ ਇੱਥੇ ਬਣ ਰਿਹਾ ਆ ਸੈਂਡਕ ਦਾ। ਸੋ ਮੈਂ ਕਿਸ ਤਰੀਕੇ ਦੇ ਨਾਲ ਇੱਥੇ ਬੈਠੀ ਆ। ਇਹ ਮੇਰਾ ਟੇਬਲ ਆ ਤੇ ਚੇਅਰਾਂ ਆ, ਖਾਣ ਵਾਲੇ ਬੈਠੋਗੇ। ਇਸ ਤਰੀਕੇ ਨਾਲ ਮੈਂ ਆਪਣੇ ਘਰ ਦੇ ਪਰਦੇ ਸਾਰੇ ਧੋ ਕੇ ਲਾ ਲਏ ਆ। ਸੋ ਮੈਂ ਬਹੁਤ ਵਧੀਆ ਫੀਲ ਕਰਦੀ ਹਾਂ ਕਿ ਮੈਂ ਅੱਜ ਬਿਲਕੁਲ ਇੰਡੀਆ ਵਾਂਗਰ ਆਪਣੇ ਬਰਾਂਡੇ ਦੇ ਵਿੱਚ ਬੈਠੀ ਹਾਂ, ਸੋ ਰੋਟੀ ਬਣਾਉਣ।
ਧੰਨ ਗੁਰੂ ਰਾਮਦਾਸ ਜੀ। ਸੋ ਹੁਣ ਅਸੀਂ ਰੋਟੀ ਬਣਾ ਲਈਏ। ਥੋੜ੍ਹੀ ਠੰਡ ਸੀਗੀ, ਇਸ ਕਰਕੇ ਥੋੜ੍ਹਾ ਜਿਹਾ ਕੰਬਲੀ ਲੈ ਆਂਦੀ ਅੰਦਰੋਂ। ਸੋ ਪਿੱਠ ਪੁੱਠ ਤੁਸੀਂ ਢੱਕ ਲੈਂਦੇ ਆ। ਸੋ ਰੋਟੀ ਪੱਕ ਰਹੀ ਆ, ਆ ਜਾਓ ਤੁਸੀਂ ਸਾਰੇ ਜਣੇ, ਰਲ ਕੇ ਰੋਟੀ ਖਾਂਦੇ ਆ। ਧੰਨ ਗੁਰੂ ਰਾਮਦਾਸ ਜੀ। ਸੋ ਰੋਟੀਆਂ ਤਾਂ ਹੁਣ ਬਣਨੀਆਂ ਸ਼ੁਰੂ ਹੋ ਗਈਆਂ ਆ, ਹੁਣ ਸਾਰੇ ਰੋਟੀ ਖਾਣਗੇ। ਇਹ ਲੱਕੜ ਹੋਰ ਲਾ ਲੈਂਦੇ ਆ। ਤਵਾ ਤਾਂ ਚਕਲਾ ਤਾਂ ਹੈ ਨਹੀਂਗਾ, ਮੈਂ ਇਹਦੇ ਉੱਤੇ ਹੀ ਸਾਰੇ ਤਰ੍ਹਾਂ ਦੇ ਮੇਰੇ ਕੋਲ ਪ੍ਰਬੰਧ ਹੁੰਦੇ, ਮੈਂ ਕਰ ਲੈਂਦੀ ਹਾਂ। ਇੰਨਾ ਮੈਂ ਔਖਾ ਨਹੀਂ ਸਮਝਦੀ ਕਿਸੇ ਗੱਲ ਨੂੰ। ਸੋ ਆਈਡੀਏ ਆ ਜਾਂਦੇ ਆ ਕਿੱਦਾਂ ਕਿੱਦਾਂ ਕੰਮ ਕਰਨਾ। ਸੋ ਰੋਟੀ ਪੱਕ ਰਹੀ ਆ, ਤੁਸੀਂ ਸਾਰੇ ਆਓ ਮੇਰੇ ਨਾਲ ਰੋਟੀ ਖਾਓ। ਸੋ ਮੈਂ ਚਾਹੂੰਗੀ ਸੋ ਮੈਂ ਚਾਹੂੰਗੀ ਮੇਰੀ ਰੋਟੀ ਦਾ ਲੁਤਫ ਲਓ ਤੁਸੀਂ। ਤੁਸੀਂ ਸਾਰੇ ਵੀ ਹੱਸਦੇ ਹੋਵੋਗੇ ਕਿ ਕੈਨੇਡਾ ਵਾਲੀ ਬੀਬੀ ਕੀ ਕਰਦੀ ਆ। ਨਹੀਂ, ਮੈਂ ਕਰਦੀ ਕੁਛ ਨਹੀਂ ਹੈਗੀ, ਮੈਂ ਸਿਰਫ ਆਪਣੀ ਫੈਮਿਲੀ ਦੇ ਲਈ ਇਹ ਜਿਹੜਾ ਕੰਮ ਆ, ਇਹ ਆਪਣੀ ਫੈਮਿਲੀ ਲਈ ਕਰ ਰਹੀ ਹਾਂ, ਕਿਉਂਕਿ ਮੇਰੀ ਫੈਮਿਲੀ ਲਾਈਕ ਕਰਦੀ ਆ, ਮੇਰੇ ਬੱਚੇ ਲਾਈਕ ਕਰਦੇ ਆ, ਮੇਰੇ ਹਸਬੈਂਡ ਲਾਈਕ ਕਰਦੇ ਆ ਕਿ ਸਾਨੂੰ ਇੰਡੀਆ ਦਾ ਮਾਹੌਲ ਮੇਰੇ ਘਰ ਦੇ ਵਿੱਚ ਮੈਨੂੰ ਮਿਲੇ। ਕਿਉਂਕਿ ਜਿਹੜਾ ਆਹ ਸਪੀਕਰ ਆ, ਜੇ ਮਾੜਾ ਜਿਹਾ ਵੀ ਇਹਨੂੰ ਕੁਛ ਲੱਗੇ ਤਾਂ ਇਹ ਸੜ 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 ਕਰਨ ਲੱਗ ਜਾਂਦਾ, ਇਹਦੀ ਆਵਾਜ਼ ਬਹੁਤ। ਭਾਜੀ ਆ ਜਾਓ, ਰੋਟੀ ਖਾ ਲਓ, ਰੋਟੀ ਖਾ ਲਓ, ਸਾਗ ਬਣਿਆ ਆ। ਸੰਦਕ ਤੇ ਬਣ ਰਹੀਆਂ ਰੋਟੀਆਂ ਅੱਜ, ਦੇਖੋ ਇੰਡੀਆ ਵਾਲਾ ਮਾਹੌਲ ਆ। ਆ ਜਾਓ ਆ ਜਾਓ। ਸੋਢੀ ਸਾਹਿਬ ਵੀ ਲੱਗੇ ਆ ਖਾਣ, ਸਾਗ ਬਣਾਇਆ ਸੀਗਾ ਅਸੀਂ ਬਾਹਰ ਚੁੱਲ੍ਹੇ ਤੇ ਸਟਾਰ। ਸੋ ਚੁੱਲ੍ਹੇ ਤੇ ਅਸੀਂ ਬਾਹਰ ਰੱਖਿਆ ਆ, ਦੇਖੋ ਲੁੰਬੀਆਂ ਲਾ ਕੇ, ਹੋਰ ਕੀ। ਸੋ ਸਟਾਰ, ਹਾਂਜੀ, ਮੈਂ ਕਿਹਾ ਪੁੱਛੋ ਨਾ ਤੁਸੀਂ, ਆਨੰਦ ਲੈ ਰਹੇ ਅਸੀਂ ਪੂਰੇ ਇਸ ਵੇਲੇ ਇੰਡੀਆ ਵਾਲੇ। ਸਾਡੇ ਗੁਆਂਢੀ ਭਾਜੀ ਆ, ਉਹਨਾਂ ਨੇ ਘਰ ਬਣਾਉਣਾ ਆ, ਉਹ ਆਏ ਆ। ਸੋ ਮੈਂ ਸਾਰਿਆਂ ਨਾਲ ਬਹੁਤ ਫਰੈਂਡਲੀ ਹਾਂ, ਹਰ ਇੱਕ ਨੂੰ ਮੈਂ ਪਿਆਰ ਨਾਲ ਗੱਲ ਕਰਦੀ ਹਾਂ। ਮੇਰੇ ਸਾਰੇ ਨੇਬਰ ਦੇ ਨਾਲ ਜੇ ਵੀ ਜੋ ਵੀ ਮੇਰੇ ਘਰ ਵਿੱਚ ਬਣਿਆ ਹੁੰਦਾ, ਮੈਂ ਸਾਰਿਆਂ ਨੂੰ ਦੇ ਆਉਂਦੀ ਹਾਂ, ਸਾਰੇ ਲਾਈਕ ਕਰਦੇ ਆ। ਜਦੋਂ ਵੀ ਕੋਈ ਚੀਜ਼ ਬਣਦੀ ਆ, ਮੈਂ ਉਹਨਾਂ ਨੂੰ ਦੇ ਕੇ ਆਉਂਦੀ ਹਾਂ। ਸੋ ਸਾਰੇ ਖੁਸ਼ ਹੁੰਦੇ ਆ। ਰੋਟੀ ਦੇਖੋ ਕਿੱਦਾਂ ਫੁੱਲ ਰਹੀ ਆ, ਇਹਦਾ ਮਤਲਬ ਤੁਹਾਨੂੰ ਭੁੱਖ ਲੱਗੀ ਹੋ ਆ। ਇਸ ਕਰਕੇ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਰੋਟੀ ਫੁੱਲਦੀ ਹੋਵੇ, ਸੋ ਇਹਦਾ ਮਤਲਬ ਸਾਨੂੰ ਭੁੱਖ ਲੱਗੀ ਹੋਈ ਆ। ਸੋ ਭੁੱਖ ਲੱਗੀ ਹੋਈ ਆ, ਸੋ ਰੋਟੀ ਹੁਣ ਫੁੱਲ ਗਈ ਆ। ਸੋ ਇਹ ਚੀਜ਼ਾਂ ਜਿਹੜੀਆਂ ਕੰਮ ਕਰਨੇ, ਇਹ ਚੀਜ਼ਾਂ ਬੜੀਆਂ ਵਧੀਆ ਆ, ਮਨ ਨੂੰ ਸ਼ਾਂਤੀ ਆਉਂਦੀ ਇਹਨਾਂ ਨੂੰ ਕੰਮ ਕਰਕੇ। ਮੈਨੂੰ ਪਤਾ ਹੈ ਤੁਸੀਂ ਵੀ ਲਾਈਕ ਕਰਦੇ ਹੋਣੇ ਆ ਦੇਖਣਾ ਕਿ ਇਹ ਮਤਲਬ ਕਿ ਲਾਈਫ ਵਿਦ ਮੁੰਨਾ, ਮੇਰਾ ਨਾਂ ਹੀ ਮੁੰਨਾ ਆ। ਸੋ ਇਹ ਕੀ ਕਰਦੀ ਆ? ਇਹ ਕਰਦੀ ਨਹੀਂ ਮੈਂ ਮੈਂ ਆਪਣਾ ਮਾਹੌਲ ਜਿਹੜੀ ਆਪਣੀ ਲਾਈਫ ਜਿਹੜੀ ਆ ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੱਢਦੀ ਆ। ਸੋ ਮੈਨੂੰ ਗੁੱਡ ਫੀਲਿੰਗ ਆਉਂਦੀ ਆ। ਸੋ ਇਹਨੂੰ ਰੋੜ ਤਾਂ ਸਕਦੇ ਨਹੀਂ ਅਸੀਂ ਰੋਟੀ ਨੂੰ, ਕਿਉਂਕਿ ਇੱਥੇ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ। ਮੈਂ ਜਦੋਂ ਚੁੱਲ੍ਹੇ ਬਣਾਉਂਗੀ ਫਿਰ ਰੋੜਿਆ ਕਰੂੰਗੀ। ਸੋ ਹੁਣ ਮੈਨੂੰ ਇਹਦੇ ਉੱਤੇ ਹੀ ਮੈਨੂੰ ਇਹਨੂੰ ਸੇਕਣਾ ਪੈਣਾ ਇਸ ਇਸ ਤਰੀਕੇ ਦੇ ਨਾਲ। ਸੋ ਦੇਖੋ ਮੇਰੀ ਕਰਾਰੀ ਕਰਾਰੀ ਰੋਟੀ। ਹੁਣ ਸੋਢੀ ਸਾਹਿਬ ਆਉਣਗੇ, ਉਹਨਾਂ ਨੂੰ ਮੈਂ ਕਰਾਰੀ ਕਰਾਰੀ ਰੋਟੀ ਦਊਂਗੀ। ਸੋ ਮੈਂ ਚਾਹੂੰਗੀ ਤੁਸੀਂ ਵੀ ਆਓ ਮੇਰੇ ਕੋਲ, ਇਸ ਤਰੀਕੇ ਨਾਲ ਰੋਟੀ ਖਾਓ। ਸੋ ਜ਼ਰੂਰੀ ਆ, ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੂੰਗੀ ਕਿ ਜਦੋਂ ਵੀ ਤੁਸੀਂ, ਜਿਹੜਿਆਂ ਦੇ ਬੱਚੇ ਤਾਂ ਵੱਡੇ ਵੱਡੇ ਹੋ ਗਏ ਆ, ਉਹਨਾਂ ਨੂੰ ਤਾਂ ਮੈਂ ਸੁਝਾਅ ਨਹੀਂ ਦੇ ਸਕਦੀ, ਕਿਉਂਕਿ ਬੱਚੇ ਵੱਡੇ ਹੋ ਗਏ, ਉਹਨਾਂ ਦੀ ਆਪਣੀ ਮਰਜ਼ੀ ਆ। ਜਿਨ੍ਹਾਂ ਭੈਣਾਂ ਦੇ ਬੱਚੇ ਹਜੇ ਸਾਲ ਸਾਲ, ਦੋ ਦੋ, ਤਿੰਨ ਤਿੰਨ ਸਾਲ ਦੇ ਆ, ਕਿਉਂਕਿ ਉਹ ਹਜੇ ਗਰੋ ਹੋ ਰਹੇ ਆ, ਸੋ ਮੈਂ ਕਹੂੰਗੀ ਤੁਸੀਂ ਪਲੀਜ਼ ਕੋਸ਼ਿਸ਼ ਕਰੋ ਉਹਨਾਂ ਨੂੰ ਆਪਣਾ ਇੰਡੀਅਨ ਕਲਚਰ ਜ਼ਿਆਦਾ ਦੇਣੇ ਦੀ। ਸੋ ਜਦੋਂ ਤੁਸੀਂ ਇੰਡੀਅਨ ਕਲਚਰ ਦਿੰਦੇ ਆ, ਉਹਨਾਂ ਦੇ ਨਾਲ ਸੱਚ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸਣਾ ਆ, ਜੋ ਵੀ ਗੱਲ ਆ ਸੱਚ ਬੋਲਣਾ ਆ, ਉਹਨਾਂ ਕੋਲ ਝੂਠ ਨਹੀਂ ਬੋਲਣਾ, ਕਿ ਜਦੋਂ ਉਹ ਵੱਡੇ ਹੋਊਗੇ, ਵੱਡੇ ਹੋਣ ਤੋਂ ਬਾਅਦ ਜਦੋਂ ਉਹ ਉਹ ਗੱਲਾਂ ਸੋਚਣਗੇ, ਸੋ ਉਹਨਾਂ ਨੂੰ ਇਹ ਨਾ ਫੀਲ ਹੋਵੇ ਸਾਡੀ ਮੋਮ ਤਾਂ ਸਾਨੂੰ ਸੱਚ ਝੂਠ ਕਹਿੰਦੀ ਸੀਗੀ। ਸੋ ਮੈਂ ਆਪਣਾ ਆਪਣੀ ਜ਼ਿੰਦਗੀ ਦੇ ਜਿਹੜੀ ਸ਼ੁਰੂਆਤ ਮੇਰੇ ਬੱਚਿਆਂ ਦੀ ਕੀਤੀ ਆ, ਜਦੋਂ ਹੋਈ ਆ, ਮੈਂ ਆਪਣੇ ਬੱਚਿਆਂ ਨੂੰ ਹਮੇਸ਼ਾ ਹੀ ਸੱਚ ਦੱਸਿਆ, ਉਹਨਾਂ ਦੇ ਕੋਲ ਮੈਂ ਕੋਈ ਗਲਤ ਗੱਲ ਨਹੀਂ ਕੀਤੀ। ਮੋਸਟ ਇੰਪੋਰਟੈਂਟ ਆ ਕਿ ਜਦੋਂ ਤੁਹਾਡੇ ਬੱਚੇ ਗਰੋ ਹੁੰਦੇ ਆ, ਉਹਨਾਂ ਦੇ ਕੋਲ ਆਪਣੇ ਰਿਸ਼ਤੇਦਾਰਾਂ ਦੀਆਂ ਬਦਖੋਈਆਂ ਨਾ ਕਰੋ। ਜਦੋਂ ਅਸੀਂ ਆਪਣੇ ਰਿਸ਼ਤੇਦਾਰਾਂ ਦੀਆਂ ਬਦਖੋਈਆਂ ਕਰਦੇ ਹਾਂ, ਜਿਹੜੇ ਉਹ ਬੱਚੇ ਆ ਉਹਨਾਂ ਦੇ ਬਚਪਨ ਤੋਂ ਹੀ ਟਰੋਮਾ ਪੈ ਜਾਂਦਾ, ਸਾਡਾ ਚਾਚਾ ਨਹੀਂ ਚੰਗਾ, ਸਾਡੀ ਭੂਆ ਨਹੀਂ ਚੰਗੀ, ਸਾਡੀ ਤਾਇਆ ਨਹੀਂ ਚੰਗਾ, ਸਾਡੀ ਮਾਸੀ ਨਹੀਂ ਚੰਗੀ, ਸਾਡਾ ਮਾਮਾ ਨਹੀਂ ਚੰਗਾ। ਸੋ ਪ੍ਰੋਬਲਮਾਂ ਤੁਹਾਡੇ ਨਾਲ ਆਪਣੇ ਨਾਲ ਹੁੰਦੀਆਂ ਆ। ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ 'ਚ ਇਨਵੋਲਵ ਨਾ ਕਰੋ ਔਰ ਆਪਣੇ ਬੱਚਿਆਂ ਨੂੰ ਕਦੀ ਵੀ ਇਹ ਨਾ ਕਹੋ ਕਿ ਉਹਨਾਂ ਦੀ ਡਿਸਰਿਸਪੈਕਟ ਕਰੋ। ਸੋ ਇਹ ਮੇਨ ਮੁੱਦਾ ਹੁੰਦਾ ਆ ਕਿ ਜਿਹੜੇ ਬੱਚੇ ਆ ਉਹਨਾਂ ਦੀ ਵੱਡਿਆਂ ਦੀ ਡਿਸਰਿਸਪੈਕਟ ਨਾ ਕਰਨ। ਬੱਚੇ ਸਾਰਿਆਂ ਦੇ ਸਾਂਝੇ ਆ। ਜਿਹੜੀ ਮਾਂ ਇਹ ਕਰਦੀ ਆ, ਉਹ ਮਾਂ ਦੇ ਬੱਚੇ ਜਿਹੜੇ ਹਮੇਸ਼ਾ ਹੀ ਸਹੀ ਰਸਤੇ 'ਤੇ ਤਾਂ ਸਹੀ ਤਰੀਕੇ ਨਾਲ ਰਹਿੰਦੇ ਆ। ਸੋ ਇਹ ਦੇਖੋ ਸਾਡੇ ਧਾਰਮਿਕ ਗੱਲਾਂ ਵੀ ਆ, ਦੇਖ ਲਓ ਮਹਾਭਾਰਤ ਵੀ ਆਪਾਂ ਦੇਖਦੇ ਹਾਂ। ਸੋ ਮੈਂ ਮਹਾਭਾਰਤ ਤੋਂ ਇੱਕ ਗੱਲ ਲਰਨ ਕੀਤੀ ਆ ਕਿ ਜਿਹੜੀ ਮਹਾਭਾਰਤ ਦੀ ਨੂੰਹ ਸੀਗੀ, ਮਹਾਭਾਰਤ ਦੇ ਵਿੱਚ ਦਰੋਪਦੀ ਜਿਹੜੀ ਸੀਗੀ, ਸਿਰਫ ਇੱਕ ਨਿੱਕੀ ਜਿਹੀ ਗੱਲ ਉਹਨੇ ਕਹੀ ਸੀ, ਅੰਨੇ ਦਾ ਪੁੱਤ ਅੰਨਾ, ਕਿਉਂਕਿ ਉਹ ਵਿਆਹੀ ਹੋਈ ਕੁੜੀ ਸੀਗੀ, ਉਹ ਆਪਣੇ ਸਹੁਰਿਆਂ ਦੇ ਘਰ ਦੇ ਵਿੱਚ ਆਈ ਸੀ। ਉਹਦਾ ਜੇਠ ਜਿਹੜਾ ਉਹਦਾ ਉਹਦੇ ਜੇਠ ਦਾ ਉਹ ਫਾਦਰ ਸੀ ਜਿਹਨੂੰ ਉਹਨੇ ਇੰਨੀ ਗੱਲ ਕਹੀ ਸੀ। ਬੇਸ਼ੱਕ ਉਹ ਜਿਹੜੀ ਦਰੋਪਦੀ ਸੀ ਬਹੁਤ ਜ਼ਿਆਦਾ ਧਾਰਮਿਕ ਸੀਗੀ, ਪਰ ਉਹਨੇ ਗਲਤ ਤਾਂ ਗਲਤ ਗਲਤ ਕਹਿ ਦਿੱਤੀ ਸੀ ਨਾ। ਉਸ ਗਲਤ ਗੱਲ ਦੇ ਨਾਲ ਦੇਖੋ ਸਾਰਾ ਮਹਾਭਾਰਤ ਹੋ ਗਿਆ। ਇਸੇ ਤਰ੍ਹਾਂ ਤੁਸੀਂ ਆਪਣੀਆਂ ਫੈਮਲੀਆਂ ਦੇ ਵਿੱਚ ਵੀ ਹਮੇਸ਼ਾ ਆਪਣੇ ਬੱਚਿਆਂ ਨੂੰ ਚੰਗੀਆਂ ਗੱਲਾਂ ਲਰਨ ਕਰਾਓ ਔਰ ਚੰਗੀਆਂ ਗੱਲਾਂ ਉਹਨਾਂ ਨੂੰ ਸੋਚੋ ਸੋਚਣ ਲਈ ਮਜਬੂਰ ਕਰੋ ਉਹਨਾਂ ਨੂੰ।
ਉਹਨਾਂ ਨੂੰ ਦਿਨ ਰਾਤ ਉਹਨਾਂ ਨੂੰ ਸੱਚ ਦੇ ਆਧਾਰ 'ਤੇ ਆਹ ਨਹੀਂ ਕਰਨਾ, ਆਹ ਕਰਨਾ, ਪਹਿਲਾਂ ਤੁਹਾਨੂੰ ਆਪ ਅਪਣਾਉਣਾ ਪੈਣਾ। ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ, ਅਸੀਂ ਮਹਾਭਾਰਤ ਦੇਖਦੇ ਹੁੰਦੇ ਸੀ, ਆਪਾਂ ਮੂਵੀਆਂ ਦੇਖਦੇ ਹੁੰਦੇ ਸੀ ਬਾਲੀਵੁੱਡ ਦੀਆਂ, ਸਵਰਗ ਨਰਕ, ਘਰ ਇੱਕ ਮੰਦਰ ਹੈ। ਉਹਨਾਂ ਮੂਵੀਆਂ ਤੋਂ ਮੈਂ ਬਹੁਤ ਕੁਛ ਲਰਨ ਕੀਤਾ, ਕਿਉਂਕਿ ਮੈਂ ਮੈਂ ਬਹੁਤ ਲਾਈਕ ਕਰਦੀ ਹੁੰਦੀ ਸੀ ਇੱਕ ਰੋਇਲ ਲੇਡੀ ਬਣਨਾ, ਰੋਇਲ ਲਾਈਫ ਮੈਂ ਚਾਹੁੰਦੀ ਹੁੰਦੀ ਸੀ। ਮੇਰੀ ਜਿਹੜਾ ਘਰ ਪਰਿਵਾਰ ਹੋਵੇ ਇੱਕ ਰੋਇਲ ਲੇਡੀ ਦੀ ਤਰ੍ਹਾਂ, ਮੇਰੇ ਕੱਪੜਿਆਂ ਦਾ ਸਟਾਈਲ ਰੋਇਲ ਲੇਡੀ ਦੀ ਤਰ੍ਹਾਂ ਹੋਵੇ। ਸੋ ਮੈਂ ਉਹਨਾਂ ਤੋਂ ਜਿਹੜੀਆਂ ਵੱਡੀ ਭਰਜਾਈ ਹੁੰਦੀ ਸੀ, ਉਹ ਕਿੱਦਾਂ ਆਪਣੇ ਦੇਰਾਂ ਨਾਲ, ਜੇਠਾਂ ਨਾਲ ਪਿਆਰ ਕਰਦੀ ਆ, ਉਹਦੇ 'ਤੇ ਕਿੰਨੀਆਂ ਤੋਹਮਤਾਂ ਲੱਗਦੀਆਂ ਆ, ਪਰ ਫਿਰ ਵੀ ਉਹ ਆਪਣੀ ਫੈਮਿਲੀ ਨੂੰ ਸੇਫ ਰੱਖਦੀ ਆ। ਇਸ ਤਰੀਕੇ ਦੇ ਨਾਲ ਮੈਂ ਆਪਣਾ ਜਿਹੜਾ ਇਹ ਘਰ ਦਾ ਮਾਹੌਲ ਆ, ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਮੈਂ ਦੱਸਿਆ ਗਿਆ। ਸੋ ਜਦੋਂ ਮੈਂ ਸ਼ਾਮ ਨੂੰ ਜਾਂ ਸਵੇਰ ਨੂੰ ਕੋਈ ਵੀ ਰੋਟੀ ਪਾਣੀ ਬਣਾਉਂਦੀ ਆ, ਸੋ ਮੈਂ ਹਮੇਸ਼ਾ ਜਪਜੀ ਸਾਹਿਬ ਦਾ ਪਾਠ ਕਰਦੀ ਹਾਂ। ਔਰ ਸ਼ਾਮ ਨੂੰ ਜਦੋਂ ਮੈਂ ਸ਼ਾਮ ਦਾ ਰੋਟੀ ਤਿਆਰ ਕਰਦੀ ਹਾਂ, ਸੋ ਮੈਂ ਰਹਿਰਾਸ ਦਾ ਪਾਠ ਕਰਦੀ ਹਾਂ। ਸੋ ਇਹ ਇੱਕ ਮਾਂ ਦਾ ਕਰਤੱਵ ਆ ਇਹ ਕੰਮ ਕਰਨੇ ਦਾ। ਸੋ ਇਹ ਗੱਲਾਂ ਤੁਸੀਂ ਜੇ ਹੁਣ ਤੋਂ ਤੁਸੀਂ ਇਹ ਲਰਨ ਕਰਦੀਆਂ ਆ, ਇਹ ਕੁੜੀਆਂ ਜਿਹੜੀਆਂ ਮੈਨੂੰ ਦੇਖਦੀਆਂ ਆ, ਸੋ ਮੈਂ ਕਹੂੰਗੀ ਤੁਹਾਡੇ ਘਰ ਬਹੁਤ ਸੁਖੀ ਬਸਣਗੇ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਲੈ ਕੇ ਰੋਟੀ ਬਣਾਉਣ ਲੱਗਦੇ ਆ, ਤੁਸੀਂ ਰਹਿਰਾਸ ਦਾ ਪਾਠ ਕਰੋ। ਜੇ ਨਹੀਂ ਆਉਂਦਾ, ਰਹਿਰਾਸ ਦਾ ਪਾਠ ਕੋਲ ਲਾ ਲਓ। ਜਦੋਂ ਤੁਸੀਂ ਕੋਲ ਲਾ ਲੈਂਦੇ ਰਹਿਰਾਸ ਦਾ ਪਾਠ, ਨਾਲੋਂ ਨਾਲ ਤੁਸੀਂ ਰਹਿਰਾਸ ਦਾ ਪਾਠ ਕਰਦੇ ਆ, ਨਾਲੋਂ ਨਾਲ ਤੁਸੀਂ ਰੋਟੀ ਪਕਾਉਂਦੇ ਆ, ਸੋ ਉਸ ਰੋਟੀ ਦੇ ਵਿੱਚ ਅੰਮ੍ਰਿਤ, ਉਸ ਲੰਗਰ ਦੇ ਵਿੱਚ ਅੰਮ੍ਰਿਤ ਹੁੰਦਾ ਆ। ਉਸ ਇੱਕ ਦਿਨ ਤੁਸੀਂ ਇਹ ਕਰਕੇ ਜ਼ਰੂਰ ਦੇਖਿਓ, ਰਹਿਰਾਸ ਦਾ ਪਾਠ ਲਾ ਲਿਓ ਅਤੇ ਨਾਲ ਤੁਸੀਂ ਆਪਣੀ ਸਬਜ਼ੀ ਰੋਟੀ ਬਣਾਇਓ। ਸੋ ਉਹ ਬਣਾਉਣ ਦੇ ਟਾਈਮ ਦੇ ਉੱਤੇ ਤੁਹਾਡਾ ਟਾਈਮ ਕਿੰਨਾ ਵਧੀਆ ਨਿਕਲਣਾ ਆ, ਔਰ ਜਦੋਂ ਤੁਸੀਂ ਉਹਨੂੰ ਖਾਣਾ ਹੈ ਤੁਹਾਨੂੰ ਇੱਦਾਂ ਮਹਿਸੂਸ ਹੋਣਾ ਕਿ ਮੈਂ ਇੱਕ ਮਲਾਈ ਖਾ ਰਹੀ ਹਾਂ। ਸੋ ਸਾਡੇ ਘਰ ਦੇ ਵਿੱਚ ਇਹ ਹੈਗਾ ਆ ਕਿ ਜਦੋਂ ਵੀ ਅਸੀਂ ਲੰਗਰ ਤਿਆਰ ਕਰਦੇ ਹਾਂ, ਅਸੀਂ ਮਹਾਰਾਜ ਨੂੰ ਭੋਗ ਲਾਉਂਦੇ ਹਾਂ, ਸੋ ਉਸ ਤੋਂ ਬਾਅਦ ਅਸੀਂ ਰੋਟੀ ਖਾਂਦੇ ਹਾਂ। ਇਹ ਮੇਰੇ ਬਚਪਨ ਤੋਂ ਮੇਰੇ ਘਰ ਦਾ ਅਸੂਲ ਆ, ਅਸੀਂ ਮਹਾਰਾਜ ਨੂੰ ਭੋਗ ਲਾ ਕੇ ਫਿਰ ਅਸੀਂ ਰੋਟੀ ਖਾਂਦੇ ਹਾਂ। ਮੇਰੇ ਬੱਚੇ ਵੀ ਯੂਜ਼ ਟੂ ਆ। ਹੁਣ ਸਵੇਰ ਨੂੰ ਮੈਂ ਉੱਠਦੀ ਹਾਂ, ਮੈਂ ਉੱਠ ਕੇ ਪਹਿਲਾਂ ਦੁੱਧ ਬਣਾਉਣਾ, ਦੁੱਧ ਸੌਂਫਾਂ ਵਾਲਾ ਦੁੱਧ ਬਣਾ ਕੇ ਭੋਗ ਲਵਾ ਕੇ ਤੁਸੀਂ ਰੋਟੀ ਖਾਣੀ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਹੈ ਤਾਂ ਤੁਸੀਂ ਭੋਗ ਲਵਾਉਣਾ। ਇਹ ਤੁਹਾਡੇ ਮਨ ਦੀ ਸ਼ਰਧਾ, ਤੁਸੀਂ ਉਸ ਅਕਾਲ ਪੁਰਖ ਨੂੰ ਲਵਾਉਣਾ ਜਿਹਨੇ ਤੁਹਾਨੂੰ ਜਨਮ ਦਿੱਤਾ। ਸੋ ਇਹੀ ਗੱਲਾਂ ਮੇਰੀਆਂ ਨਿੱਕੇ ਨਿੱਕੇ ਟੋਟਕੇ ਆਪਣੇ ਘਰਾਂ ਦੇ ਵਿੱਚ, ਹਮੇਸ਼ਾ ਸਿਰ ਢੱਕ ਕੇ ਰੋਟੀ ਬਣਾਉਣੀ ਆ, ਹਮੇਸ਼ਾ ਸਿਰ ਢੱਕ ਕੇ ਰੋਟੀ ਖਾਣੀ ਆ, ਆਪਣੇ ਬੱਚਿਆਂ ਦੇ ਵਿੱਚ ਕਾਮ ਡਾਊਨ ਰਹਿਣਾ ਆ। ਇੱਕ ਮਾਂ ਦਾ ਧਰਮ ਆ ਕਾਮ ਡਾਊਨ ਹੋ ਕੇ ਆਪਣੇ ਬੱਚਿਆਂ ਨੂੰ ਸਵੇਰ ਤੋਂ ਉੱਠਣ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨੂੰ ਚੰਗੇ ਸੰਸਕਾਰ ਦੇਵੇ ਔਰ ਉਹਨਾਂ ਦੇ ਨਾਲ ਚੰਗੀਆਂ ਗੱਲਾਂ ਕਰੇ। ਸ਼ਾਮ ਨੂੰ ਜਦੋਂ ਬੱਚੇ ਸੌਂਦੇ ਆ, ਤੁਸੀਂ ਕੀਰਤਨ ਸੋਹਲੇ ਦਾ ਉਹਨਾਂ ਨੂੰ ਨਾਲ ਲੈ ਕੇ ਕੀਰਤਨ ਸੋਹਲੇ ਦਾ ਪਾਠ ਕਰੋ, ਫਿਰ ਨਾਲੇ ਉਹ ਵੀ ਵਧੀਆ ਤਰੀਕੇ ਨਾਲ ਸੌਂਦੇ ਆ, ਤੁਹਾਡੇ ਵਾ ਸਾਰਾ ਦਿਨ ਜਿਹੜਾ ਆ ਉਹ ਵਧੀਆ ਨਿਕਲਦਾ ਆ। ਸੋ ਇਹ ਮੇਰੀ ਜਿਹੜੀਆਂ ਨਿੱਕੇ ਨਿੱਕੇ ਟੋਟਕੇ ਆ, ਇਹਨਾਂ ਨੂੰ ਜ਼ਰੂਰ ਤੁਸੀਂ ਲਰਨ ਕਰੋ। ਸੋ ਮੈਂ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਦੇ ਹੁਣ ਵਿਆਹ ਹੋਏ ਆ ਜਾਂ ਜਿਨ੍ਹਾਂ ਦੇ ਹਜੇ ਛੋਟੇ ਬੱਚੇ ਆ, ਮੈਂ ਉਹਨਾਂ ਭੈਣਾਂ ਨੂੰ ਇਹ ਕਹੂੰਗੀ, ਸੋ ਪਲੀਜ਼ ਤੁਸੀਂ ਜ਼ਰੂਰ ਇਹਨਾਂ ਗੱਲਾਂ ਨੂੰ ਫੋਲੋ ਕਰੋ। ਗਾਹਾਂ ਕਲਯੁੱਗ ਆ, ਕਲਯੁੱਗ ਦੇ ਵਿੱਚ ਬਹੁਤ ਮਾੜਾ ਸਮਾਂ ਆ। ਸੋ ਜੇ ਤੁਸੀਂ ਰੱਬ ਦੀ ਬਾਣੀ ਪੜ੍ਹਦੇ ਆ, ਸੋ ਤੁਹਾਡੀ ਜ਼ਿੰਦਗੀ ਜਿਹੜੀ ਬਹੁਤ ਵਧੀਆ ਹੋ ਜਾਂਦੀ ਆ। ਸੋ ਹੁਣ ਮੇਰੀਆਂ ਤਿੰਨ ਰੋਟੀਆਂ ਬਣ ਗਈਆਂ ਆ। ਸੋ ਹੁਣ ਅਸੀਂ ਪਹਿਲਾਂ ਤਾਂ ਹੁਣ ਰੋਟੀ ਪਕਾ ਕੇ ਖਾਂਦੇ ਆ, ਇਸ ਤੋਂ ਬਾਅਦ ਫਿਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਮੈਂ ਮੈਨੂੰ ਚੰਗਾ ਲੱਗਦਾ ਆ, ਇੱਕ ਮੇਰੀ ਭੈਣ ਦਾ ਮੈਨੂੰ ਮੈਸੇਜ ਆਇਆ ਸੀ ਕਿ ਦੀਦੀ, ਤੁਸੀਂ ਆਪਣੇ ਬੱਚੇ ਕਿੱਦਾਂ ਰੇਸ ਕੀਤੇ ਆ? ਸੋ ਬੱਚੇ ਰੇਸ ਕਰਨ ਵਿੱਚ ਜਿਹੜੀ ਜਿਹੜੀ ਇੱਕ ਗ੍ਰਹਿਸਤ ਜੀਵਨ ਆ, ਇਹ ਸੈਕਰੀਫਾਈਸ ਆ। ਤੁਸੀਂ ਆਪਣੇ ਬੱਚਿਆਂ ਲਈ, ਆਪਣੇ ਆਦਮੀ ਲਈ, ਆਪਣੀ ਫੈਮਿਲੀ ਨੂੰ, ਸਹੁਰਿਆਂ ਦੀ ਨੂੰ, ਜਿੱਥੇ ਤੁਸੀਂ ਰਹਿਣਾ ਉਹ ਤੁਹਾਡਾ ਘਰ ਆ, ਤੁਸੀਂ ਉਹਨੂੰ ਦੇਣਾ ਆ। ਚੌਵੀ ਘੰਟੇ ਤੁਸੀਂ ਉਹਨਾਂ ਦੇ ਨਾਲ ਰਹਿਣਾ ਆ। ਉੱਥੇ ਤੁਹਾਨੂੰ ਆਪਣਾ ਆਪ ਸਮਰਪਣ ਕਰਨਾ ਪੈਣਾ ਆਪਣੀ, because ਤੁਹਾਡੀ ਦੁਨੀਆ ਹੁੰਦੀ ਆ ਉਹ ਉਹ ਤੁਹਾਡੀ ਦੁਨੀਆ ਹੁੰਦੀ ਆ। ਤੁਸੀਂ ਜੀਣਾ ਆ, ਉੱਥੇ ਜਾ ਕੇ ਕਿੱਦਾਂ ਰਹਿਣਾ ਆ, ਕਿਸ ਤਰੀਕੇ ਨਾਲ ਕਰਨਾ ਆ। ਸਵੇਰ ਨੂੰ ਉੱਠਦੇ ਆ, ਉੱਠ ਕੇ ਤੁਸੀਂ ਆਪਣਾ ਪਰਮਾਤਮਾ ਦਾ ਨਾਂ ਲੈਣਾ ਹੈ, ਆਪਣੇ ਬੱਚਿਆਂ ਦੀ ਟੇਕ ਕੇਅਰ ਇਮਾਨਦਾਰੀ ਨਾਲ, ਇਮਾਨਦਾਰੀ ਨਾਲ, ਸੱਚਾਈ ਨਾਲ, ਟਰੁੱਥ ਦੇ ਨਾਲ, ਝੂਠ ਨਹੀਂ ਬੋਲਣਾ, ਬੱਚਿਆਂ ਤੋਂ ਲੁਕਾਉਣੀਆਂ ਨਹੀਂ ਗੱਲਾਂ, ਨਾ ਆਪਣੇ ਹਸਬੈਂਡ ਤੋਂ ਗੱਲਾਂ ਲੁਕਾਉਣੀਆਂ। ਜੋ ਵੀ ਕੁਛ ਆ, ਤੁਹਾਡੀ ਫੈਮਿਲੀ ਦੇ ਹਰ ਇੱਕ ਬੰਦੇ ਨੂੰ ਪਤਾ ਹੋਣੀ ਚਾਹੀਦੀ ਘਰ ਵਿੱਚ ਆਹ ਹੋ ਗਈ ਆ, ਆਹ ਹੋ ਗਈ ਆ। ਸੋ ਇਹੀ ਮੈਂ ਸਾਰਿਆਂ ਨੂੰ ਕਹੂੰਗੀ ਵੀ ਭਾਈ ਆਪੋ ਆਪਣੀਆਂ ਫੈਮਲੀਆਂ ਸਾਂਭ ਲਓ, ਕਿਉਂਕਿ ਇਸ ਵੇਲੇ ਦੁਨੀਆ ਦੇ ਉੱਤੇ ਅੱਗ ਲੱਗੀ ਹੋਈ ਆ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ ਇਸ ਵੇਲੇ। ਸੋ ਇਹੀ ਸਾਡੀ ਕਮੀ ਆ, ਕਿਉਂਕਿ ਸਾਡੀਆਂ ਜਿਹੜੀਆਂ ਮਾਵਾਂ ਆ, ਉਹਨਾਂ ਨੇ ਆਪਣਾ ਆਪ ਸਮਰਪਣ ਨਹੀਂ ਕੀਤਾ ਆਪਣੇ ਬੱਚਿਆਂ ਦੇ ਲਈ। ਸੋ ਮੈਨੂੰ ਕੀ ਜ਼ਰੂਰਤ ਆ ਮੈਂ ਇੱਥੇ ਕੈਨੇਡਾ ਕੰਟਰੀ ਦੇ ਵਿੱਚ ਆ ਕੇ ਮੈਂ ਇੱਦਾਂ ਕਰਾਂ? ਸੋ ਮੈਂ ਇਸ ਕਰਕੇ ਕਿ ਮੈਂ ਚਾਹੁੰਦੀ ਹਾਂ ਕਿ ਜਿਸ ਤਰੀਕੇ ਨਾਲ ਮੈਂ ਕਰਦੀ ਹਾਂ, ਜਦੋਂ ਮੇਰੇ ਬੱਚਿਆਂ ਦੇ ਵਿਆਹ ਹੋਣਗੇ, ਉਹ ਵੀ ਆਪਣੀਆਂ ਉਹਨਾਂ ਦੀਆਂ ਵਾਈਫਾਂ ਵੀ ਇੱਦਾਂ ਕਰੂਗੀਆਂ, ਉਹਨਾਂ ਦੀ ਗਾਹਾਂ ਗ੍ਰਹਿਸਤ ਜੀਵਨ ਜਿਹੜੇ ਵਧੀਆ ਤਰੀਕੇ ਨਾਲ ਨਿਕਲਣਗੇ। ਸੋ ਇਹ ਜ਼ਰੂਰੀ ਹੁੰਦਾ ਆ। ਸੋ ਜਦੋਂ ਇੱਕ ਘਰ ਵਿੱਚ ਰੀਤ ਚੱਲਦੀ ਆ ਤਾਂ ਗਾਹਾਂ ਤੋਂ ਗਾਹਾਂ ਇਹ ਰੀਤਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਆ। ਜਿੰਨਾ ਤੁਸੀਂ ਆਪਣੇ ਆਪ ਨੂੰ ਮਾਈਂਡਲੀ, ਤੁਹਾਡਾ ਮਾਇੰਡ ਜਿਹੜਾ ਆ ਉਹ ਫ ਉਹ ਐਡਵਾਂਸ ਹੋਣਾ ਚਾਹੀਦਾ ਆ, ਲੇਕਿਨ ਤੁਸੀਂ ਕਲਚਰ ਦੇ ਵਿੱਚ ਰਹਿ ਕੇ, ਧਰਮ ਦੇ ਵਿੱਚ ਰਹਿ ਕੇ, ਜੋ ਤੁਹਾਡਾ ਧਰਮ ਆ ਵਿਆਹ ਦਾ, ਰਿਸ਼ਤਿਆਂ ਦਾ, ਹਸਬੈਂਡ ਵਾਈਫ ਦਾ, ਸੋ ਇਹ ਜ਼ਰੂਰੀ ਆ। ਸੋ ਇੱਕ ਗੱਲ ਹੋਰ ਵੱਡੀ ਆ ਕਿ ਤੁਸੀਂ ਜਦੋਂ ਵਿਆਹ ਹੁੰਦੇ ਆ ਤੁਹਾਡੇ, ਜਦੋਂ ਬੱਚੇ ਵੱਡੇ ਹੁੰਦੇ ਆ, ਸੋ ਜਿਹੜੀ ਮਾਂ ਆਪਣੇ ਹਸਬੈਂਡ ਦੀ, ਆਪਣੇ ਫੈਮਿਲੀ ਦੀ ਰਿਸਪੈਕਟ ਕਰਦੀ ਆ, ਬੱਚੇ ਉਹਦੀ ਹੀ ਰਿਸਪੈਕਟ ਕਰਦੇ ਆ, ਕਿਉਂਕਿ ਬੱਚਿਆਂ ਨੇ ਜੋ ਮਾਂ ਨੇ ਕਰਨਾ ਉਹੀ ਦੇਖਣਾ। ਹੁਣ ਡੈਡ ਕੰਮ ਤੋਂ ਆਉਂਦੇ ਆ, ਸੋ ਤੁਹਾਡਾ ਫਰਜ਼ ਬਣਦਾ ਆ, ਜੇ ਮੁੰਡਾ ਹੈ ਉਹਨੂੰ ਕਹਿਣਾ ਜਾ ਕੇ ਮੱਥਾ ਟੇਕ ਡੈਡ ਨੂੰ, ਸਤਿ ਸ੍ਰੀ ਅਕਾਲ ਬੁਲਾ, ਉਹਨਾਂ ਨੂੰ ਪਾਣੀ ਪੁੱਛ, ਉਹਨਾਂ ਦੇ ਹੱਥ ਦਾ ਜਿਹੜਾ ਬੈਗ ਆ ਉਹ ਲੈ ਕੇ ਉਹਨਾਂ ਦੇ ਥਾਂ ਦੇ ਉੱਤੇ ਰੱਖ, ਡੈਡ ਤੁਹਾਡਾ ਕਿੱਦਾਂ ਰਿਹਾ ਸਾਰਾ ਦਿਨ। ਸੋ ਵਾਈਫ ਦਾ ਇਹ ਫਰਜ਼ ਬਣਦਾ ਆ ਆਪਣੇ ਬੱਚੇ ਨੂੰ ਸਮਝਾਉਣਾ। ਜੇ ਕੁੜੀ ਆ, ਉਹਨੂੰ ਕਹਿਣਾ ਚਾਹੀਦਾ ਜਾ ਕੇ ਸਤਿ ਸ੍ਰੀ ਅਕਾਲ ਬੁਲਾ, ਆਪਣੇ ਡੈਡ ਵਾਸਤੇ ਚਾਹ ਬਣਾ। ਜੇ ਤੂੰ ਰਿਸਪੈਕਟ, ਮਾਂ ਰਿਸਪੈਕਟ ਕਰੂਗੀ ਆਪਣੇ ਹਸਬੈਂਡ ਦੀ, ਜਿਹੜਾ ਸਾਰਾ ਦਿਨ ਕਮਾਈ ਕਰਕੇ ਆਉਂਦਾ ਆ, ਸੋ ਤਾਂ ਹੀ ਤੁਹਾਡੇ ਬੱਚਿਆਂ ਨੇ ਇਹ ਸਾਰਾ ਕੁਛ ਕਰਨਾ ਆ, ਨਹੀਂ ਤਾਂ ਉਹਨਾਂ ਨੇ ਕੁਛ ਵੀ ਨਹੀਂ ਕਰਨਾ। ਜਿਹੜੀਆਂ ਮਾਵਾਂ ਆਪਣੀਆਂ ਆਦਮੀਆਂ ਦੀਆਂ ਬਦਖੋਈਆਂ ਕਰਦੀਆਂ ਬੱਚਿਆਂ ਦੇ ਸਾਹਮਣੇ, ਉਹਨਾਂ ਨੂੰ ਰਿਸਪੈਕਟ ਨਾਲ ਨਹੀਂ ਬੋਲਦੀਆਂ ਹੈਗੀਆਂ, ਸੋ ਉਹਨਾਂ ਦੇ ਘਰਾਂ ਦੇ ਹਾਲ ਜਿਹੜੇ ਆ ਉਹ ਬਹੁਤ ਖਰਾਬ ਹੋ ਜਾਂਦੇ ਆ। ਸੋ ਇਹ ਸਾਡੀਆਂ ਨਿੱਕੀਆਂ ਨਿੱਕੀਆਂ ਟਿੱਪਣੀਆਂ ਆ ਲਾਈਫ ਵਧੀਆ ਦੀਆਂ। ਸੋ ਅਸੀਂ ਵੀ ਇੱਥੇ ਕੈਨੇਡਾ ਦੇ ਵਿੱਚ ਇੰਨੀ ਵਧੀਆ ਲਾਈਫ ਕਰਾਈ ਆ, ਰਿਸਪੈਕਟ ਕਰੀਦੀ ਆ, ਹੱਸਦੇ ਆ, ਖੇਡਦੇ ਆ। ਸੋ ਇਹ ਰਿਸਪੈਕਟ ਦਿਓ ਅਤੇ ਰਿਸਪੈਕਟ ਲਓ। ਸੋ ਇਹੀ ਮੈਂ ਕਹਿੰਦੀ ਹੁੰਦੀ ਹਾਂ, ਜਿਹੜੀ ਤੀਵੀਂ ਉਦੋਂ ਪਰਖੀ ਜਾਂਦੀ ਆ ਜਦੋਂ ਉਹਦੇ ਆਦਮੀ ਦਾ ਔਖਾ ਟਾਈਮ ਹੁੰਦਾ ਆ। ਸੋ ਇਹ ਵਧੀਆ ਗੱਲਾਂ ਆ, ਵਧੀਆ ਟੋਟਕੇ ਆ। ਅੱਜ ਮੇਰੇ ਇੰਨੇ ਟੋਟਕੇ ਸੀ ਤੁਹਾਡੇ ਨਾਲ। ਸੋ ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਸੋ ਨੈਕਸਟ ਬਲੌਗ ਦੇ ਵਿੱਚ ਮੈਂ ਹੋਰ ਤੁਹਾਡੇ ਨਾਲ ਕਈ ਗੱਲਾਂ ਕਰੂੰਗੀ। Thank you so much.